ਪੋਜੀਸ਼ਨ ਦੇਖੀ ਮੈਂ, ਬਾਬਾ ਮਿਹਰ ਕਰੇ। ਰੁੱਸ ਗਿਆ ਮਾਨਸੂਨ, ਆਉਣਾ ਨਹੀਂ ਅਖਾੜਿਆਂ 'ਚ। ਪਾਣੀ ਦਾ ਸਤਰ ਜਾਵੇ ਹੱਦੋਂ ਵੱਧ ਘਟਦਾ, ਹਿੰਮ ਲਗਾਤਾਰ ਖੁਰ।
ਆ ਗਿਆ ਛੱਤੀ ਸੌ ਦਾ ਜੇਤੂ ਆ ਗਿਆ। ਹਾਂ, ਫੜਕ ਸ਼ੇਰ ਵਰਗੀ ਆ। ਵੀਰ ਆਜੋ, ਮਾੜਾ ਮੈਚ ਸ਼ੁਰੂ ਕਰਵਾਈਏ।
ਹੀਰਾ ਚੱਠਾ ਆ ਜਾਵੇ।
ਅਸ਼ਿਆਰਪੁਰੀਆ। ਹੀਰਾ ਚੱਠਾ ਆ ਜਾਵੇ।
ਹੁਸ਼ਿਆਰਪੁਰੀਆ। ਹੁਸ਼ਿਆਰਪੁਰੀਆ।
ਬਾਈ, ਜਿਹੜੇ ਪਲਟਾਵੇਂ ਹੋਣੇ ਇੱਕ ਦੂਜੇ ਪਾਸੇ ਨੂੰ, ਇੱਕ ਦੂਜੇ
ਤੇ ਕਿਸੇ ਜੌਂਡੀਅਰ ਰੱਖਿਆ ਹੈ ਜਾਨ ਤੋਂ ਪਿਆਰਾ।
ਉਹ ਬੱਲੇ, ਆਹ ਦੇਖ ਚੱਲਿਆ।
ਹਰ ਜੋ ਪਾਸੇ, ਹਰ ਜੋ ਪਾਸੇ, ਉਹ ਢੇਹਾ ਵਾਲਾ ਸੁੱਖਾ ਆਇਆ ਹੋਇਆ।
ਇਹ ਆ ਜਗਾਰੂਆਂ ਦਾ ਮੇਲਾ, ਇਹ ਜਗਾਰੂ ਟਰੈਕਟਰਾਂ ਦੇ ਵਿੱਚ।
ਆਹ ਦੇਖ,
ਢੇਹੇ ਵਾਲਾ ਸੁੱਖਾ ਆ ਟਰੈਕਟਰ ਤੇ, ਆ ਮੁੰਡੇ ਤੇ ਬਾਬਾ ਜਵਾਹਰ ਦਾਸ ਜੀ ਦੀ ਵੱਡੀ ਕਿਰਪਾ। ਇਹ ਦੁਆਬੇ ਦੇ ਏਰੀਏ ਦਾ, ਹੁਸ਼ਿਆਰਪੁਰ ਦੇ ਢੇਹੇ ਪਿੰਡ ਤੋਂ ਬੱਚਾ ਪਿਆ।
ਉਹ ਕਹਿੰਦੇ ਕਿਸੇ ਗੱਲ ਨੂੰ ਆਇਆ, ਲੱਖ ਰੁਪਈਆ ਜਿੱਤਣ ਨੂੰ ਆਇਆ। ਐਨ ਕਰ ਗੱਲਾਂ ਟਿਕਾਣਾ ਲੱਗਣਗੀਆਂ। ਹੂਟਰ ਚੱਲ ਰਿਹਾ, ਨਾਲ ਖੜਿਆ ਦਾ ਸਾਥ ਛੱਡਿਆ ਨਹੀਂ ਕਦੇ, ਤੇ ਛੱਡ ਕੇ ਗਿਆ ਦੇ ਬੈਮ ਕੱਢੇ ਹੋਏ ਨੇ। ਉਹ ਬੱਲੇ ਬੱਲੇ ਕਰਾਤੀ ਤੇਰੇ ਜੱਟ ਨੇ, ਦੇਖ ਲੈ ਫੇਰ ਚਾਹੁੰਦੇ ਜੁੜਨਾ ਜਿਹੜੇ ਛੱਡੇ ਹੋਏ ਨੇ, ਉਹ ਫੇਰ ਚਾਹੁੰਦੇ।
ਉਹ ਫੇਰ ਉਹ ਜਿਹੜੇ ਛੱਡੇ ਹੋਏ ਨੇ। ਪਰ ਇਧਰਲੇ ਪਾਸੇ ਟਰੈਕਟਰ ਫੇਰ ਲਫਿਆ, ਟਰੈਕਟਰ ਫੇਰ ਲਫਿਆ। ਦੂਜੇ ਨੰਬਰ ਵਾਲੇ ਤਿਆਰੀ ਰੱਖਣਾ। ਤੀਜੇ ਨੰਬਰ ਤੇ ਕਹਿੰਦੇ ਲਾਡੀ ਧਨੋਏ ਦਾ ਸਪਾਂਸਰ ਕੀਤਾ ਹੋਇਆ ਟਰੈਕਟਰ ਮੇਰੇ ਵੀਰੋ। ਕਹਿੰਦੇ ਇੰਦਰਜੀਤ ਮਾਜਰੀ, ਬਲਦੇਵ ਮਾਜਰੀ, ਕਹਿੰਦੇ ਨਾੜ ਗੇਰਾ ਯੋਧਾ ਦੀ ਗੱਲ ਹੋਣੀ ਹੈ। ਪਰ ਦੂਜੇ ਬੰਨੇ ਆਓ ਕਹਿੰਦੇ ਟਰੈਕਟਰ ਪੂਰੇ ਰੰਗ ਦੇ ਵਿੱਚ ਆ, ਬੱਲੇ ਬੱਲੇ ਹੋਈ ਪਈ ਆ। ਉਹ ਢੇਹੇ ਵਾਲਾ, ਢੇਹੇ ਵਾਲਾ ਖੇਡ ਦੇ ਮੈਦਾਨ ਦੇ ਵਿੱਚ। ਲਓ ਬੱਲੇ ਬੱਲੇ ਬੱਲੇ, ਉਹ ਕਹਿੰਦੇ ਕਮਾਲ ਹੋਈ ਪਈ ਆ ਮੇਰੇ ਵੀਰੋ, ਸਾਹਮਣੇ ਦੇਖੀਏ ਨਜ਼ਾਰਾ।
ਕਲੀ ਪਾ ਦੇ, ਕਲੀ ਕਲੀ ਪਾ ਦੇ। ਆਹ ਦੇਖੋ ਸਾਹਮਣੇ, ਅੱਜ ਲੱਖ ਜਿੱਤਣ ਨੂੰ ਫਿਰਦਾ।
ਕਹਿੰਦੇ ਲੱਫਦਾ, ਉਹ ਲੱਖ ਲੱਖ ਕਰਦਾ ਫਿਰਦਾ। ਇਹ ਕੌਣ ਆ? ਓਏ ਢੇਹੇ ਵਾਲਾ, ਇਹ ਸੁੱਖਾ, ਇਹ ਸੁਖਚੈਨ ਆ। ਇਹ ਕਹਿੰਦੇ ਜਮਰਾਜ ਦਾ ਟਰੈਕਟਰ ਆ। ਉਹ ਖੇਡ ਦੇ ਮੈਦਾਨ ਦੇ ਵਿੱਚ ਜੌਂਡੀਅਰ ਕਹਿੰਦੇ ਦਬਾਇਆ ਹੋਇਆ ਟਰੈਕਟਰ।
ਕੇਕੋ ਤੇਰਾ ਲੱਖ ਵਰਗਾ, ਪੱਕੀ ਮੋੜ ਕੇ ਜੇਬ ਵਿੱਚ ਪਾ ਲੈ। ਕੇਕੋ ਤੇਰਾ ਲੱਖ ਵਰਗਾ ਹੁਸ਼ਿਆਰਪੁਰੀਆ ਐਨ।
ਉਹ ਕਹਿੰਦੇ ਕਹਿਣ ਦੀਆਂ ਗੱਲਾਂ ਨੇ, ਜੇਬ ਚ ਪਾਉਣ ਨਹੀਂ ਦਿੰਦੀਆਂ। ਉਹ ਕਹਿੰਦੇ ਸੁੱਖੇ ਢੇਹੇ ਵਾਲੇ ਦੇ ਚਰਚੇ, ਤਵੀਆਂ ਦੇ ਵਿੱਚ ਕਰਦਾ ਖੁੱਲੇ ਖਰਚੇ। ਉਹ ਢੇਹੇ ਵਾਲੇ ਦੇ ਚਰਚੇ, ਉਹ ਤਵੀਆਂ ਦੇ ਵਿੱਚ ਕਰਦਾ ਖੁੱਲੇ ਖਰਚੇ।
ਓ ਆ ਗਿਆ,
ਉਹ ਖਿੱਚ ਕੇ ਜਨਾਜ਼ਾ, ਉਹ ਦਹੇੜੂ ਵਾਲਿਆ, ਉਹ ਜ਼ੋਰ ਲੱਗਿਆ ਪਿਆ ਪੂਰਾ।
ਉਹਦੀ ਮੜਕ ਦੇਖ ਕਿੱਦਾਂ ਜਿਵੇਂ ਆਓ ਕਹਿੰਦੇ ਟਰਾਲੇ ਚੱਲਦੇ ਨੇ, ਏਦਾਂ ਜਹਾਜ਼ ਵਾਂਗੂ ਬੜਕਾ ਮਾਰਦਾ ਆ ਰਿਹਾ।
ਭਾਵੇਂ ਗੱਭਰੂਆ, ਉਹ ਨਹੀਂ ਆ ਰੀਸਾਂ ਤੇਰੀਆਂ, ਉਹ ਆ ਗਿਆ। ਆਏ ਹਾਏ, ਮੁੰਡਾ ਜੇ ਸਵਾਦ ਆ ਗਿਆ, ਤਾੜੀ ਮਾਰ ਦੇ ਇੱਕ ਵਾਰੀ ਸਾਰੇ ਜਾਣੇ ਨੇ। ਇਹ ਕਹਿੰਦੇ ਢੇਹੇ ਵਾਲੇ ਦਾ ਕਮਾਲ ਆ, ਇਹ ਢੇਹੇ ਵਾਲੇ ਦਾ ਕਮਾਲ ਆ।
ਇਹਦਾ ਸਮਾਂ ਲੱਗਿਆ ਦੋ ਮਿੰਟ ਤਰਤਾਲੀ ਸੈਕਿੰਡ ਸਤੱਤਰ ਪੁਆਇੰਟ ਦਾ ਸਮਾਂ ਲੱਗਿਆ।
ਇਹਦਾ ਤਿੰਨ ਤੋਂ ਥੱਲੇ ਦੀ
ਵੀਰ ਸਮਰੀਨ ਚਮਕੌਰ ਸਾਹਿਬ ਉਨਾਹਠ ਗਿਆਰਾਂ,
ਲੱਗਦਾ ਭੂਪੀ ਦਾ ਭਾਈ ਲੱਗਦਾ ਮੈਨੂੰ।
ਬੰਬੂ ਘਾਟ ਸੁੱਖੇ ਢੇਹੇ ਦਾ ਟਰੈਕਟਰ ਵੀ ਤਿਆਰੀ ਦੇ ਵਿੱਚ ਰੱਖਣ।
ਡੈਡੀ ਆ, ਡੈਡੀ ਆ।
ਹੁੱਡਾ ਫਾਰਮ
ਮੈਂ ਦੇਖਿਆ ਘਰ ਘਰ ਦੀਆਂ ਵੀਡੀਓ ਜਿਹੀਆਂ ਪਾਉਂਦੇ ਹੁੰਦੇ, ਕਿਵੇਂ ਇੰਜਣ ਉਂਜਣ ਖੋਲ
ਹਲਵਾਰਾ
ਰਾਮਪਤ
ਕੇ ਰੱਖਿਆ ਹੁੰਦੇ।
ਏਅਰਫੋਰਸ ਅੱਡਾ ਉੱਥੋਂ ਚੱਲ ਕੇ ਆਇਆ।
ਹਲਵਾਰਾ ਹਲਵਾਰਾ। ਉਧਰ ਕਹਿੰਦੇ ਆ ਟਰੈਕਟਰ ਤੇ ਦਵਿੰਦਰ ਬਾਈਬਲਪੁਰੀਆ ਸੌਂਕੀ ਟਰੈਕਟਰ ਟੋਚਨਾ ਦਾ। ਇਹ ਕਹਿੰਦੇ ਸਾਰੇ ਭਰਾ ਤਿਆਰ ਰਹਿਣ ਬਾਈ ਜੀ, ਆਪਾਂ ਟਰੈਕਟਰ ਸਜਵਾ ਦਈਏ, ਧਿਆਨ ਦਰਸ਼ਕਾਂ ਦਾ ਇੱਧਰ ਹੀ।
ਹੁਣ ਆਇਆ ਪਾਣੀ ਆਇਆ। ਗੈਸ ਵਾਲਾ ਵੀ ਮੈਂ ਕਹਿੰਦਾ ਉਹ ਕਰੇ ਲਾਇਆ।
ਕੋਈ ਗੱਲ ਨਹੀਂ, ਕੋਈ ਬਸ। ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਧਰ ਮੈਂ ਚੱਲਦਾ ਆਪਣਾ, ਛੱਡੋ ਤੁਸੀਂ, ਉਹ ਮੈਂ ਚੱਲਦਾ। ਆਓ ਆਓ ਸਾਹਮਣੇ ਮੇਰੇ ਵੀਰੋ,
ਇਹ ਕਹਿੰਦੇ ਇਹਨੂੰ ਫੀਅਟ ਕਹਿੰਦੇ ਨੇ।
ਨੀਲਾ ਫੀਟ ਕਹਿੰਦੇ ਨੇ ਪਿਆਰ ਦੇ ਨਾਲ, ਕਹਿੰਦੇ ਗੋਰੀ ਵੀ ਕਹਿ ਦਿੰਦੇ ਆ।
ਇਹ ਭਾਈ ਰਜੀਵ, ਇਹ ਰਜੀ ਇਟਲੀ ਦਾ ਬਣਿਆ ਹੋਇਆ, ਰਜੀਵ ਗਾਂਧੀ ਦੇ ਵਿਆਹ ਦੇ ਵਿੱਚ ਆਇਆ ਸੀ।
ਉਧਰ ਕਹਿੰਦੇ ਗੁਆਲ ਗੁਆਲ ਸੱਤ ਹਜ਼ਾਰ ਰੋਡ ਵਾਲਿਆਂ ਦੀ ਫੁੱਲ ਸਪੋਰਟ ਹੈ।
ਹੁਣ ਤੁਸੀਂ ਆਪ ਹਿਸਾਬ ਲਾ ਲਓ। ਇਹ ਫੀਅਟ ਕਹਿੰਦੇ ਰਜੀਵ ਗਾਂਧੀ ਦੇ ਵਿਆਹ ਦੇ ਵਿੱਚ ਆਇਆ ਸੀ। ਇਹਨੂੰ ਸੋਨੀਆ ਗਾਂਧੀ ਦੇ ਪੇਕਿਆਂ ਨੇ ਭੇਜਿਆ ਭਾਈ, ਇਟਲੀ ਦਾ ਬਣਿਆ ਹੋਇਆ।
ਪਰ ਕਹਿੰਦੇ ਪੰਜਾਬ ਦੇ ਵਿੱਚ ਪ੍ਰਦੀਪ ਸਿੰਘ ਧਾਲੀਵਾਲ ਇੱਕ ਇੱਕ ਇਨਸਾਨ ਨੇ ਔਰ ਜਿਨ੍ਹਾਂ ਦੇ ਕੋਲੇ ਦੋ ਫੀਟ ਨਜ਼ਾਰੇ ਲੈਂਦੇ ਨੇ। ਇੱਧਰ ਦੀਪਾ ਸੰਧੂ ਹੋਣੀ ਤੇ ਨਾਲ ਸਾਡੇ ਭਰਾ ਕਹਿੰਦੇ ਵਾਇਲ ਸੱਤ ਹਜ਼ਾਰ ਫੋਰ ਵਾਲੇ ਬੱਜੇ ਨੇ। ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਆ।
ਉੱਥੇ ਹੈਪੀ ਨਾਗਰਾ, ਅਮਰ ਅਰਸ਼ੀ ਨਾਗਰਾ, ਅਮਰ ਨਾਥ, ਇਹਨਾਂ ਵੀਰਾਂ ਦਾ ਧੰਨਵਾਦ ਦਾ ਪਿਆਰ ਹੈ ਤਰਨ ਉਹਨਾਂ ਦੇ ਨਾਲ।
ਦੂਜੇ ਬੰਨੇ
ਲੈ ਵੀ ਤਰਨ, ਆਓ ਦੇਖ ਸਾਹਮਣੇ ਫੀਅਟ
ਉਧਰ ਉਧਰ ਆਮਨਾ ਖੇੜੀ, ਖੁਸ਼ ਰੰਧਾਵਾ, ਸੁਖਮਨ ਸੈਂਪਲੀ ਸਾਹਿਬ, ਜਸਵਿੰਦਰ ਚੁੰਨੀ ਤੇ ਸਨੀ ਸਰਹਿੰਦ ਵਰਗੇ ਜੁੜੇ ਨੇ।
ਇੱਕ ਮਿੰਟ ਹੋ ਗਿਆ, ਇੱਕ ਮਿੰਟ ਹੋ ਗਿਆ ਚੱਲਦੇ ਨੂੰ।
ਪਰ ਦੂਜੇ ਪਾਸੇ ਤਰਨੀ ਮਾਵੀ ਦੇ ਕਹਿੰਦੇ ਇਟਲੀ ਵਾਲੇ ਸਾਡੇ ਵੀਰ ਦੇ ਨਾਲ ਵੱਡੇ ਚਰਚੇ ਨੇ, ਜਿਨ੍ਹਾਂ ਦਾ ਵੱਡਾ ਨਾਮ ਆ ਇਟਲੀ ਵਾਲੇ
ਹੌਲੀ ਹੋ ਗਿਆ ਨਾ। ਇੱਕ ਇਕਵੰਜਾ ਪਰ ਚੱਲਿਆ ਨਾ ਇਹ ਵੀਹ ਸੈਕਿੰਡ ਉਨਾ ਉਨਾ ਕੇ ਟਾਈਮ
ਇਹਨੇ ਲਾਇਆ ਵਾ।
ਸੱਕੇ ਜਿਹੜੇ ਦੱਸਿਆ ਜਿਹੜੇ ਆਉਣ ਤੋਂ ਸਾਡੇ ਭਰਾ ਇਟਲੀ 'ਚ ਵਸ ਗਏ।
ਕੱਢਣਾ। ਹਾਂ।
ਆਸ਼ੋਣੀ ਨੇ ਆਉਂਦਾ ਨੇ, ਉਹਨਾਂ ਦਾ ਧੰਨਵਾਦ ਆ।
ਹਾਂ
ਆ ਵੀ ਟਰੈਕਟਰ ਇਟਲੀ ਤੋਂ ਆਇਆ ਹੋਇਆ ਕਿ ਮਾੜੇ ਬੰਦੇ ਤੇ ਹਰ ਕੋਈ ਰੋਹ ਮਾਰੇ, ਤਕੜੇ ਤਾਂ ਹੀ ਬਾਈ ਬਾਈ ਆਖਦੇ ਨੇ ਕਿ ਮਿਹਨਤ ਕਰਕੇ ਕੋਈ ਨਜ਼ਾਰੇ ਤੇ ਨਹੀਂ, ਜੋ ਉਸ ਨੂੰ ਉਸ ਨੂੰ ਝਾਕਦੇ ਨੇ ਕਿ ਛਿੱਟੇ ਮਾਰ ਕੇ ਪੰਮਿਆਂ ਚੋਂ ਆਉਣ ਅੱਗੇ, ਅੱਜ ਕੱਲ ਉਸ ਨੂੰ ਸਮਝਦਾਰ ਆਖਦੇ ਨੇ ਕਿ ਛਿੱਟੇ ਮਾਰ ਕੇ
ਅੱਜ ਕੱਲ੍ਹ ਇਸ ਨੂੰ ਸਮਝਦਾਰ ਰੱਖਦੇ ਨੇ ਜਿਹੜੇ ਛਿੱਟੇ ਮਾਰ ਕੇ ਅੱਗੇ ਆਉਂਦੇ ਆ।
ਹਾਂ
ਪਰ ਗੁੱਡ ਕਰਨ ਵਾਲਿਆ, ਜਦੋਂ ਟਰੈਕਟਰ ਇੱਥੋਂ ਦੀ ਲੰਘਿਆ ਤਵੀਆਂ ਦੇ ਵਿੱਚ ਬਣਾਈ ਖਿੱਚ ਕੇ ਕਹਿੰਦੇ ਨੰਬਰ ਦੇ ਨੇੜੇ ਲਾਇਆ ਸੀ।
ਰੇਸ ਵਾਲੀ ਤਾਂ ਟੁੱਟ ਗਈ।
ਇਹਨੂੰ ਕਹਿੰਦੇ ਹੁੰਦੇ ਆ ਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਤੁਸੀਂ ਹੌਸਲੇ ਬਣਾ ਕੇ ਸਦਾ
ਹਾਂ, ਨਾ ਨਾ, ਪਹਿਲਾਂ ਟੁੱਟ ਗਈ ਦੀ ਤੇ ਵੀਡੀਓ ਵਾਇਰਲ ਹੋਈ ਦੀ ਦੀ।
ਬੰਬ ਰੱਖਿਓ, ਅਸੀਂ ਜਾਰੀ ਜੰਗ ਰੱਖਿਓ।
ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ ਬਈ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਜੇ ਕਿਤੇ ਆ ਨਕਸ਼ ਨਾ
ਇਸ ਵੇਲੇ
ਕਿੰਨਾ ਟਾਈਮ ਟਾਈਮ ਕਿੰਨਾ ਹੋਇਆ?
ਪੈਂਦਾ ਨਾ, ਇਹਨੇ ਲੋਕਾਂ ਦੀਆਂ ਵੀ ਚੀਕਾਂ ਮਰਵਾ ਦੇਣੀਆਂ ਸੀ, ਜਿਹੜੀ ਗੱਲ ਸੀ।
ਤਕਰੀਬਨ ਮੈਂ ਬੰਦ ਕਰਤਾ ਤਾ। ਇਹਦੇ ਮੈਂ ਮੈਂ ਵੀ ਬੰਦ ਕਰਤਾ।
ਇਹ ਟਰੈਕਟਰ ਕਹਿੰਦੇ ਨੰਬਰਾਂ ਦੇ ਵਿੱਚ ਰਿਹਾ ਹੋਇਆ ਟਰੈਕਟਰਾਂ ਮੇਰੇ ਵੀਰੋ।
ਮੈਂ ਟਰੈਕਟਰ ਵੀ ਚਲਾਈ ਉਹ ਤਿੰਨ ਮਿੰਟ ਤੋਂ ਉੱਪਰ ਹੋ ਗਿਆ ਇਹਦਾ।
ਜੇ ਗੱਲ ਕਰੀਏ ਕੁੱਲ ਮਿਲਾ ਕੇ ਤਾਂ ਮੋਟਰਸਾਈਕਲਾਂ ਵਰਗੇ ਤੂੰ ਟਰੈਕਟਰ ਆ।
ਟਰਬੋ ਕੱਢ।
ਪਰ ਦੂਜੇ ਬੰਨੇ ਆਪਾਂ ਵੇਖੀਏ ਔਰ ਫੇਰ ਲੜਕਾ ਦੇ ਵਿੱਚ ਇੱਧਰ ਬਾਬਾ ਮਿਹਰ ਕਰੇ, ਪਰ ਫਿਰ ਵੀ ਮੁੰਡੇ ਦੀ ਹੌਸਲੇ ਨੂੰ ਦਾਦ ਦਈਏ, ਸਮੇਂ ਦੀ ਨਜ਼ਾਕਤ ਨੂੰ ਸਮਝਿਆ ਤੇ ਨਾਲ ਡਿੱਗਦਾ ਪੈਂਦਾ ਦੋ ਗੇੜੇ ਪੂਰੇ ਕਰ ਗਿਆ। ਮੁੰਡੇ ਨੇ ਵੇਖਿਆ ਵੀ ਆਪਾਂ ਭਾਵੇਂ ਨੰਬਰ ਬਣੇ ਜਾਂ ਨਾ ਬਣੇ, ਪਰ ਦੋ ਗੇੜੇ ਦਸੂਹੇ ਵਾਲਿਆ ਪੂਰੇ ਕਰਨੇ ਆ, ਦੋ ਗੇੜੇ ਪੂਰੇ ਕਰਨੇ ਆ।
ਇਹਦਾ ਸਮਾਂ ਲੱਗਿਆ ਤਿੰਨ ਮਿੰਟ ਚੌਦਾਂ ਸੈਕਿੰਡ ਅਠੱਤੀ ਪੁਆਇੰਟ ਦਾ ਸਮਾਂ ਲੱਗਿਆ, ਤਿੰਨ ਚੌਦਾਂ ਅਠੱਤੀ।
ਅਰਸ਼ ਸਿੱਧੂ, ਪ੍ਰਕਾਸ਼ ਖੇੜੀ, ਹਰਜੋਤ ਪੰਗੂ, ਬਿੱਲਾ ਸਰਪੰਚ, ਸੇਵਕ ਸਰਪੰਚ।
ਹਾਂ, ਉਨਾਹਠ ਗਿਆਰਾਂ।
ਉਹ ਸਿੰਪਲ ਕੱਲੀ ਗੈਸ ਹੀ ਲੱਗੀ ਹੋਈ ਹੈ।
ਵੀਰੇ ਬੈਟਰੀ ਬਦਲ ਕੇ ਜਾਵੇ ਕਿ ਮੈਂ ਕਦੀ ਕਰਾਂ। ਬਲਜੀਤ ਸਾਊਂਡ ਬਾਈ ਨੌਰ।
ਇੱਕ ਮਿੰਟ ਜੀ, ਇੱਕ ਮਿੰਟ। ਆਣ ਮਿਲੋ, ਇਹ ਨਵਾਂ ਨਾਰਾ ਲਿਖਿਆ ਆਣ ਮਿਲੋ। ਪਹਿਲਾਂ ਤਾਂ ਸਟੇਰਿੰਗ ਤੇ ਬਹਿ ਕੇ ਲੰਬਾ ਹੀ ਲੰਬਾ ਲੱਗੀ ਜਾਂਦਾ ਵੀ ਪਤਾ ਨਹੀਂ ਕਿੱਥੇ ਕਿਤੇ ਕਬੋਲਦਾ ਹੈ। ਇਹਨੂੰ ਮਾਣ ਵੀ ਬੜਾ ਮਿਲਿਆ। ਦਰਸ਼ਕੋ, ਇਹਦੀ ਗੱਲ ਕਰੀਏ ਜੇ ਨੌ ਅਪ੍ਰੈਲ ਦੋ ਹਜ਼ਾਰ ਅਠਾਰਾਂ, ਪਿੰਡ ਕਹਿੰਦੇ ਰੰਗੂਵਾਲ, ਅਹਿਮਦਗੜ੍ਹ ਦੇ ਨੇੜੇ ਕਰਕੇ ਜ਼ਿੰਦਗੀ ਦਾ ਤਵੀਆਂ ਦੇ ਵਿੱਚ ਪਹਿਲਾ ਮੈਚ ਖੇਡਿਆ ਤੇ ਚੌਥਾ ਨੰਬਰ ਪ੍ਰਾਪਤ ਕੀਤਾ। ਇਹ ਤੇ ਬੰਤੀ ਅੰਕਲ ਹੋਣੀ, ਇਹ ਤੇ ਲਾਡੀ ਢੋਆ, ਯੂ ਐਸ ਏ ਅਬੇਪੁਰੀਆ, ਇਹ ਸਾਰੇ ਵੀਰ ਬਲਦੇਵ ਮਾਜਰੀ। ਬੈਟਰੀ ਪਾ ਕੇ ਜਾਓ ਜੀ ਮੇਰੇ ਵਾਲੇ ਮਾਈਕ ਦੀ। ਬਈ ਵਾਹ, ਉਸ ਤੋਂ ਬਾਅਦ ਤਾਂ ਕਿਆ ਕਹਿਣੇ ਨੇ।
ਉਹ ਨੀਟ ਕਿੰਨੀ ਲਾਈ। ਉਹ ਆ ਮੈਂ ਕਹਿੰਦਾ ਜਿਹੜੀ
ਇਸੇ ਗਰਾਊਂਡ ਦੇ ਵਿੱਚ ਪਿਛਲੇ ਸਾਲ ਨੰਬਰ ਪਾ ਗਿਆ ਸੀਗਾ, ਸਰਹਾਣੇ ਨੰਬਰ ਪਾਇਆ। ਉਹ ਸਾਹਮਣੇ ਦਾ ਆ ਗਿਆ
ਇਹਦੀ ਇਹਦੀ ਤੁਹਾਡਾ
ਤਰਾਸੀ ਸਭ ਜਾਣਦੇ ਆਨ ਵੇਲੇ ਲਿਖਿਆ ਕਰੀ ਗੱਲ ਦੱਸਿਆ।
ਨਾਟ ਗਿਆਰਾਂ ਹੈ। ਜਿਹੜੇ ਜਿਹੜੇ ਸਿੱਧੂ ਮੂਸੇ ਵਾਲੇ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀ। ਹਾਂ, ਉਹਦਾ ਨਾਟ ਗਿਆਰਾਂ ਹੈ, ਸਵਾਦ ਹੈ, ਪਰ ਉਧਰ ਗੱਲ ਕਸੂਤੀ। ਕੀ ਚੱਕਰ ਹੋ ਗਿਆ?
ਗਲ ਗੁੱਠਾ ਬਾਹਲਾ ਦੇ
ਇਹਦਾ ਭਾਈ ਪਟਾਕੇ ਮਾਰੇ ਸੁੱਕਿਆ ਬਾਹਰ ਕੱਢ ਲਾ ਸੱਸੀ।
ਇੱਥੇ ਹੀ ਇੱਥੇ ਟਰੈਕਟਰ ਲੈ ਆਓ ਜੀ,
ਸੁੱਕਿਆ ਇੱਥੇ ਵਾਪਸ ਕਰਕੇ ਲਿਆ, ਫਿਰ ਦੱਸ ਦੇ ਮਾੜਾ ਵੀ ਹੁਣੇ ਚਲਾਉਣਾ।
ਇੱਥੇ ਹੀ ਜੋੜ ਕੇ ਲੈ ਆਓ।
ਅਗਲਾ ਟਰੈਕਟਰ ਰੈਡੀ ਕਰ ਲਓ ਵੀਰੇ। ਅੜਿਆ
ਕਿੱਥੇ ਆ ਹੈਰੀ? ਉਧਰ ਭਾਈ ਗਰਮੀ ਦਾ ਮੌਸਮ ਆ, ਨਿੰਬੂ ਫਰੈਸ਼ ਸੋਡੇ ਵਾਲੇ ਕੋਲੇ ਜਾ ਕੇ ਗਰਮੀ ਨਾਲ ਗਰਮੀ ਠੰਡ ਪੈਂਦਾ। ਪਰ ਵੀਰੇ ਸੋਡਾ ਜ਼ਰੂਰ ਪੀਓ, ਉਹਦੇ ਕੋਲੇ ਜਾ ਕੇ ਸੋਡਾ। ਸੁੱਖਾ ਜੀ ਇੱਥੇ ਕਰ ਲਿਓ ਥੋੜਾ ਜਿਹਾ, ਇਹਦੇ ਇੱਕ ਦਾ ਡਰ ਬਹੁਤ ਆਉਂਦਾ ਕਿ ਇੱਕ ਵਾਰ ਨਾ ਕਿਲਾ ਰਾਏਪੁਰ ਦੀ ਗੱਲ ਦੱਸਦਾ ਮੈਂ ਤੁਹਾਨੂੰ।
ਉਹ ਤਾਂ ਕਾਲਾ ਪੁਰਾਣਾ ਸਮਝ ਨਾ ਇੰਜਣ ਨਵੇਂ ਦਾ।
ਸਾਹਮਣੇ ਪਾ ਕਿੱਥੇ ਫਿਰੀ ਜਾਂਦਾ ਯਾਰ ਕੰਮ ਭਾਈ ਧਿਆਨ ਨਾਲ ਕਰ ਲਾ, ਸਮਝ ਨਹੀਂ ਲੱਗਦੀ ਕਿੱਥੇ ਫਿਰੀ ਜਾਂਦਾ। ਸਾਡੀ ਗੱਲ ਕੋਈ ਨਹੀਂ। ਚਲੋ ਜੀ, ਔਰ ਕਹਿੰਦੇ ਧੰਨ ਧੰਨ ਬਾਬਾ ਜਵਾਹਰ ਸਿੰਘ ਦੀ ਵੱਡੀ ਕਿਰਪਾ ਇਹ ਟਰੈਕਟਰ ਨੂੰ
ਆ ਹੁਣ ਗੱਲ ਬਣੀ ਆ।
ਇਹ ਆ ਕਹਿੰਦੇ ਸ਼ੌਕ।
ਇਹ ਤਾਂ ਉਹ ਗੱਲ ਹੋ ਗਈ ਕਿ ਆਪਣੇ ਜੱਫੇ ਲੱਗਦੇ ਝੋਟੀ ਦੇ ਮੱਲਾਂ ਨੂੰ ਕਿ ਬੱਕਰੀ ਬਦਾਮ ਖਾ ਕੇ ਭੰਨ ਨਹੀਂ ਬਣੀ, ਥੋੜਾ ਟਾਈਮ ਠਹਿਰ ਜਾਓ, ਬਣਾ ਕੇ ਛੱਡਾਂਗੇ। ਜਿਹੜੇ ਕਹਿੰਦੇ ਹਜੇ ਗੱਲ ਨਹੀਂ ਬਣੀ,
ਹੁਣ ਜਿਹੜੇ ਕਹਿੰਦੇ ਹਾਲੇ ਇਤਰੋਂ ਗੱਲ ਨਹੀਂ ਬਣੀ, ਪਰ ਦੂਜੇ ਪਾਸੇ ਅਸਮਾਨ ਦੇ ਵਿੱਚ ਆ ਧੂੜ ਤੇ ਧੂੰਆਂ ਉੱਡਦਾ ਹੋਇਆ ਆਪਾਂ ਵੇਖੀਏ, ਪਰ ਗਰਾਊਂਡ ਦੇ ਵਿੱਚ ਤਵੀਆਂ ਦੀ ਗੱਲ ਹੈ
ਧੁੰਦ ਤੇ ਧੂਏ ਨੂੰ ਕੋਈ ਨਹੀਂ ਪੁੱਛਦਾ। ਇੱਥੇ ਲਾਟ ਮਰਵਾਉਣੀ ਪੈਂਦੀ ਆ, ਇੱਥੇ ਲਾਟ ਮਰਵਾਉਣੀ।
ਮਰਵਾਉਣੀ ਪੈਂਦੀ ਆ। ਸਾਹਮਣੇ ਵੱਜੂ ਵੱਜਣ ਲੱਗ ਵੀ ਗਈ, ਦੇਖ ਵੀ ਸਕਦੇ ਹੋ। ਸਾਹਮਣੇ ਵੱਜੂ ਵੱਜਣ ਲੱਗ ਵੀ ਪਈ, ਦੇਖ ਵੀ ਸਕਦੇ ਹੋ। ਆਓ ਮੋੜ ਮੁੜਦਾ, ਆਓ ਮੋੜ ਮੁੜਦਾ ਇੱਥੇ, ਆਏ ਹਾਏ ਆਏ ਹਾਏ, ਠਾ ਠਾ ਠਾ। ਇਹ
ਗਿਆ ਉਦੋਂ
ਆਹ ਟਰੈਕਟਰ ਦੀ ਜਿਹੜੀ ਦੱਸਿਆ ਗੱਲ ਕਰੀ ਆਪਾਂ ਦਰਸ਼ਕੋ, ਇਹ ਹਰਿਆਣੇ ਦੇ ਭਵਾਨੀ ਸ਼ਹਿਰ ਤੋਂ ਪੁੱਜਿਆ। ਭਵਾਨੀ ਦੇ ਵਿੱਚ ਹੀ ਰਹਿੰਦੇ ਆ ਤੇ ਭਵਾਨੀ ਡਿਸਟ੍ਰਿਕਟ ਪੈਂਦਾ। ਇਹ ਟਰੈਕਟਰ ਨੇ ਜਦ ਕਹਿੰਦੇ ਛੱਬੀ ਫਰਵਰੀ ਨੂੰ ਦੋ ਹਜ਼ਾਰ ਮੈਂ ਉੱਨੀ ਦੀ ਗੱਲ ਕਰਾਂ, ਇਹਨਾਂ ਮੁੰਡਿਆਂ ਨੂੰ ਹੁੱਡਾ ਫਾਰਮ ਵਾਲੇ ਵੀ ਟਰੈਕਟਰ ਤਵੀਆਂ ਦੇ ਇਤਿਹਾਸ ਦੇ ਵਿੱਚ ਬੜਾ ਪ੍ਰਸਿੱਧ ਹੋ ਗਿਆ। ਤੇ ਜੱਸਿਆ ਹੁਣ ਦੇਰੀ ਨਾ ਲਾਈਏ, ਕਰੀਏ ਕਰਾਂ ਸਟਾਰਟ। ਯਾਰ ਡਰਮ ਲਿਖਿਆ ਮੇਰੇ ਵੀਰੋ ਅੱਜ ਤੱਕ ਖੇਡ ਦੇ ਮੈਦਾਨ ਦੇ ਵਿੱਚ ਆਪਾਂ ਦੇਖੀਏ।
ਅਮਰੀਕਾ
ਆਓ ਜਹਾਜ਼ ਹਰਿਆਣੇ ਵਾਲਿਆਂ ਦਾ ਜਹਾਜ਼ ਹੈ ਤੇ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ।
ਹਾਂ, ਸਿੱਧੀ ਧੂ ਕਾਲਜੇ ਪਾਉਂਦੀ ਗੱਲ ਰਾਜੇ ਖੇਲੇ ਦੀ, ਸਿੱਧੀ ਧੂ ਕਾਲਜੇ ਪਾਉਂਦੀ। ਆਹ ਸਾਹਮਣੇ ਕਹਿੰਦੇ ਇਹ ਭਵਾਨੀ ਸ਼ਹਿਰ ਤੋਂ ਆਏ ਆ, ਡਿਸਟ੍ਰਿਕਟ ਵੀ ਭਵਾਨੀ ਵੀ ਕਹਿੰਦੇ ਨੇ ਇਹਨਾਂ ਨੂੰ। ਆਹ ਸਾਹਮਣੇ ਕਹਿੰਦੇ ਬੱਲੇ ਬੱਲੇ ਕਰਵਾ ਰਿਹਾ ਹੈ। ਦੂਸਰੇ ਪਾਸੇ ਅੱਜ ਕਹਿੰਦੇ ਕਿਹੋ ਜਿਹੀ ਗੱਲ ਵੀ ਕੌਣ ਇੱਕ ਲੱਖ ਜਿੱਤੂਗਾ, ਇਹ ਤੇ ਸਮਾਂ ਦੱਸੂਗਾ।
ਉਹ ਗੱਲ ਕਹਿੰਦੇ ਇੱਕ ਲੱਖ ਰੁਪਏ ਦੀ ਹੈ, ਰਿਕਾਰਡ ਬਣਾਉਣੇ ਦੀ ਹੈ। ਆਓ ਕਹਿੰਦੇ ਸਾਹਮਣੇ ਹਰਿਆਣੇ ਵਾਲਿਆ,
ਉਹ ਹੁੱਡਾ ਫਾਰਮ, ਹੁੱਡੇ ਫਾਰਮ ਵਾਲਿਆਂ ਦਾ ਆ ਰਿਹਾ, ਇੱਕ ਲੱਖ ਦੀ ਗੱਲ ਆ, ਕਿਹੜਾ ਬਾਜੀ ਮਾਰੂ, ਸਮੇਂ ਦੇ ਮੰਗਲਾਉਣੇ ਆ ਮੇਰੇ ਵੀਰੋ। ਪਰ ਦੂਜੇ ਪਾਸੇ ਇੱਥੇ ਜਾ ਕੇ ਉਹ ਇੱਥੇ ਜਾ ਕੇ ਨਾਨੀ ਯਾਦ ਕਰਾਉਂਦੀਆਂ ਨੇ।
ਗਿਆ ਗਿਆ।
ਆਹ ਮੋੜ ਤੇ ਟਰੈਕਟਰ ਦੀ ਚੀਕ ਪੈ ਜਾਂਦੀ ਆ। ਆਓ ਦੇਖੋ ਕਹਿੰਦੇ ਜਿਵੇਂ ਚਿਮਨੀ ਤੋਂ ਲਾਟ ਨਹੀਂ ਟੁੱਟਦੀ ਹੁੰਦੀ, ਉਵੇਂ ਸਲੈਂਸਰ ਦੇ ਵਿੱਚੋਂ ਉਹ ਨੋਟਾਂ ਦੇ ਬਚਦੇ ਹੋਏ ਬੱਦਲ ਮੈਂ ਵੇਖ ਰਿਹਾ। ਸਾਹਮਣੇ ਆਪਾਂ ਦੇਖੀਏ ਮੇਰੇ ਵੀਰੋ,
ਉਹ ਸਾਹਮਣੇ ਕਹਿੰਦੇ ਹਰਿਆਣੇ ਵਾਲਾ ਨਹੀਂ ਕਿਸੇ ਗੱਲੋਂ ਘੱਟ ਨਹੀਂ, ਜੇ ਜੱਟ ਮੂਹਰੇ ਮੁੱਕਰੀ ਨਾ ਮੁੱਲ ਪਿਆਰ ਦਾ ਤਾਰ ਦੂਗਾ ਜੱਟ ਨੇ। ਪਰ ਗੱਲਾਂ ਸਮੇਂ ਦੀਆਂ ਹਰਿਆਣੇ ਵਾਲਿਆ ਕਰਦਾ ਕਿਹੜਾ ਕੰਮ ਕਿਹੜਾ।
ਆਹ ਕਿੰਨਾ ਤੇਜ਼ੀ ਦਾ ਦੀਪਾ ਸੰਧੂ ਆ, ਉਹ ਆਹ ਨਜ਼ਾਰਾ ਦੇਖ ਇਧਰਲੇ ਪਾਸੇ ਬੜੀ ਤੇਜ਼ੀ ਦੇ ਨਾਲ ਆਇਆ। ਉਹ ਸਾਹਮਣੇ
ਇੱਥੇ ਰੱਖ, ਇੱਥੇ ਰੱਖ।
ਸ਼ਾਨ ਜਹਾਜ਼ ਲਿਖਿਆ ਹੋਇਆ, ਲੋੜੀ ਮਾਤਾ ਚੀਕਾਂ ਹੀ ਪਈਆਂ ਪਈਆਂ ਨੇ। ਇਹ ਮਰਦਾਂ ਦੀਆਂ ਤਵੀਆਂ ਮਿੱਤ ਨਹੀਂ ਕਿਸੇ ਦੇ, ਕਹਿੰਦੇ ਕਹਾਉਂਦੇ ਟਰੈਕਟਰ ਦੀ ਚੀਕ ਪਵਾ ਦਿੰਦੀਆਂ ਨੇ। ਪਰ ਦੂਜੇ ਪਾਸੇ ਦੇਖੀਏ ਹੁਣ ਵਧਿਆ, ਆਹ ਕਿਹੜਾ ਜਹਾਜ਼ ਲਾਤਾ, ਆਹ ਕਿਹੜਾ ਗੇਰ ਲਾਤਾ, ਜਿਹੜਾ ਲਾਤਾ ਉੱਡ ਜੂ ਉੱਡ ਜੂ ਕਰਦਾ ਫਾਰਮ ਟਰੱਕ ਮੁੰਡਿਆ, ਉਹ ਉੱਡ ਜੂ ਉੱਡ ਜੂ ਕਰਦਾ ਫਾਰਮ ਟਰੱਕ ਮੁੰਡਿਆ।
ਇਹ ਭਾਈ ਹਰਿਆਣੇ ਵਾਲੇ ਵੀ ਬਾਹਲੇ ਕਿਹੜੇ ਨੇ।
ਕੈਨੇਡਾ ਤੋਂ ਕਾਲ ਆ ਗਈ ਮੁੰਡੇ ਨੂੰ, ਅਕਤੂਬਰ ਦੇ ਫਸਟ ਵੀਕ ਇਸ ਮੁੰਡੇ ਨੇ ਜਾਣਾ ਵਾ। ਅਦਰ ਬੈਨਰ ਸੱਤ ਹਜ਼ਾਰ ਫੋੜ ਵਾਲਿਆਂ ਦਾ ਧੰਨਵਾਦ ਹੈ।
ਹਾਓ ਲੈ ਸਿਰਾ ਕੋਕਾ ਅੱਤ। ਆਓ ਮੈਨੂੰ ਲੱਗਦਾ ਜੇ ਇੱਥੋਂ ਸੁੱਖੀ ਸਾਂਦੀ ਟੱਪ ਗਿਆ ਮੋੜ ਤੇ ਗੱਲ ਬਣ ਜਾਣੀ ਆ ਹੋਰ।
ਬਾਬਾ ਨਵੀਂ ਬੱਬਾ ਟੁਕੜੀਆ ਪਰ ਦੂਜੇ ਪਾਸੇ ਉਹ ਖਿੱਚ, ਇੱਥੋਂ ਖਿੱਚ, ਮਾਰ ਜੋਰ, ਖਿੱਚ ਕੇ ਜਵਾਨਾ ਉਹ ਲੱਭ ਗਿਆ।
ਉਹ ਇੱਥੇ ਇੱਥੇ ਹੀ ਦੱਬਦਾ। ਟੋਏ ਪੱਟੇ ਵੇ ਆ ਬਾਈ ਇਹਨਾਂ ਨੇ।
ਦਰਸ਼ਕ ਦੇਖੋ ਜੀ, ਆ ਬਾਈ ਇੱਕ ਮਿੰਟ ਮਾੜਾ ਜਿਹਾ ਕੰਮ ਕਰਨਾ ਹੋਊਗਾ।
ਇਹਨਾਂ ਨੇ ਟੋਏ ਪੱਟ ਕੇ ਮਸ਼ੀਨ ਗੱਲ ਮਿੱਟੀ ਪਾ ਦਿੰਦੇ ਉੱਥੇ, ਟਰੈਕਟਰ ਦਬਦਾ ਬਹੁਤ ਹੈ ਫਿਰ।
ਦੂਜੇ ਬੰਨੇ ਦੇਖੀਏ ਉਹ ਦਰਸ਼ਕ ਪੱਬਾਂ ਪਾਰ ਹੁੰਦੇ ਜਾਂਦੇ ਆ। ਉਹ ਬੱਲੇ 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 ਯਸ਼ਿਆ
ਨਾ ਉਹ ਤਾਂ ਮੈਂ ਹੂੰ ਆ ਵੀ ਮੋੜ ਵੀ ਹੈਗਾ। ਨਾ ਨਾ ਮੋੜ ਇੱਧਰ ਨਹੀਂ ਦਬਦਾ ਬਾਈ, ਉਹ ਉੱਥੇ ਟੋਏ ਪੱਟਦੇ ਇਹ।
ਓਏ ਉਲਕਰਾ ਮਾਰਦਾ ਵੱਡਾ ਸਾਰਾ ਕਿ ਤੇਰੇ ਹੀ
ਉੱਥੇ ਉੱਚੀ ਇੰਡੀਆ ਮੈਂ ਟੋਆ ਪੱਟਿਆ ਹੋਇਆ ਇਹਨਾਂ ਨੇ।
ਨੂੰ ਦਬਣ ਨੂੰ ਫਿਰਦਾ ਸੀ,
ਦਬਦਾ ਕਿੱਥੇ ਆ?
ਅਗਲੇ ਨੇ ਲੱਖ ਰੁਪਈਆ ਦੇਣਾ ਗਾਂ ਨੂੰ ਪਾੜਗਾ।
ਉਹ ਕਹਿੰਦੇ ਫਾਰਮ ਟਰੱਕ ਨੂੰ ਦਬਣ ਨੂੰ ਫਿਰਦੇ ਸੀ, ਪਰ ਦਬਦਾ ਕਿੱਥੇ ਆ ਆ ਲੱਖ ਦਾ।
ਪਿਛਲੇ ਸਾਲ ਨੱਠੇ ਜਾਂਦੇ ਤੇ ਉਹਨੇ ਖੜਦੇ ਨਹੀਂ ਤੇ ਹੈ।
ਹਾਏ ਹਾਏ ਹਾਏ,
ਹਾਂ, ਹਰਿਆਣੇ ਵਾਲੇ ਲਈ ਤਾੜੀ ਮਾਰ ਲਓ ਕਬੱਡੀ ਸਾਰੇ ਦਰਸ਼ਕ ਵੀਰੋ।
ਇੱਕ ਵਾਰੀ ਜੇ ਮੈਂ ਵਧੀਆ ਲੱਗਾ ਤਾੜੀ ਮਾਰਦੇ ਸਾਰੇ ਜਾਣੇ।
ਇਹਦਾ ਸਮਾਂ ਲੱਗਿਆ ਤਿੰਨ ਮਿੰਟ ਪੰਜ ਸੈਕਿੰਡ, ਇਕਤਾਲੀ ਬੋਲ ਦਾ ਸਮਾਂ ਲੱਗਿਆ। ਤਲੀ ਤਲੀ ਪਾ ਦਿਓ, ਇੱਕ ਮਿੰਟ ਚਾਹੀਦਾ ਗੋਪੀ, ਇੱਕ ਮਿੰਟ ਦੇ ਮੇਰਾ ਵੀਰ ਬਣ ਕੇ। ਜੱਸੜ ਸਿਕਿਉਰਿਟੀ ਵਾਲੇ ਭਰਾ ਨੇ ਤੇ ਦਬੜਾ ਦਬਾਉਣਾ ਸਾਡੇ ਲਵੇ ਲਾਉਣੇ ਨਹੀਂ, ਲਵੇ ਲਾਉਣੇ ਵਾਲੇ ਫਿਰ ਦੇ ਦਬਾਉਣੋ।
ਰਾਜਵੀਰ ਮਾਮੀ
ਜਿਹਨੇ ਧਰਮਾਰਾ ਕਰੇ ਜੱਸੜ ਸਿਕਿਉਰਿਟੀ ਵਾਲੇ ਕਦੇ ਭਰਾਵਾਂ ਦਾ ਲਵੇ ਲੜਾਈ ਦੇ ਨਾਲ ਵਿਰੋਧੀ ਗਰੁੱਪ ਵਾਲਿਆਂ ਦਾ ਵੀ ਦਬਣਾ ਦਬਾਉਣਾ ਸਾਡੇ ਲਵੇ ਲਾਉਣੇ ਨਹੀਂ, ਲਵੇ ਲਾਉਣੇ ਵਾਲੇ ਫਿਰ ਦੇ ਦਬਾਉਣ ਨੂੰ।
ਲਵੇ ਲਾਉਣੇ ਵਾਲੇ ਫਿਰਦੇ ਦਬਾਉਣ।
ਜਿਹੜੇ ਬਾਬਾ ਨੇ ਭਰਾਵਾਂ ਦੇ ਲਈ ਮਹਿੰਦੀ ਕਗਰਾ ਪਿਛਲੇ ਸਾਲ ਜਲਦਾ ਦੇ ਜਾਮੇ ਨਾਲ ਕਰੇ ਕਰਤੱਵ ਦਿਖਾਏ।
ਆ ਪਹਿਲਾਂ ਵੀ ਦੱਸਿਆ ਵੀ ਨੌ ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ, ਨੌ ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ ਜ਼ਿੰਦਗੀ ਦਾ ਪਹਿਲਾ ਮੈਚ ਖੇਡਿਆ ਆਹ ਟਰੈਕਟਰ ਨੇ।
ਉਧਰ ਕਹਿੰਦੇ ਸੰਧੂ ਝੋਲੀ ਹੋਣੀ
ਭਾਈ
ਨਾ ਲੱਕੀ ਜੱਕਰ ਮਾਜਰਾ, ਬੱਬੂ ਜੱਕਰ ਮਾਜਰਾ, ਇਹ ਸਾਰੇ ਭਰਾ ਜੁੜੇ ਹੋਏ ਨੇ।
ਨਾਟ ਗਿਆ।
ਦੀਪਾ ਸੰਧੂਆ, ਉਹ ਦੇਖ ਨਾਲ ਗਿਆਰਾਂ ਪਹਿਲਾਂ ਪਾਉਂਦਾ, ਉਹ ਪਹਿਲਾਂ ਪਾਉਂਦਾ ਫਿਰਦਾ।
ਉਹ ਜਿਹੜੇ ਜਿਹੜੇ ਸਿੱਧੂ ਮੂਸੇ ਵਾਲੇ ਨਾਲ ਗਿਆਰਾਂ ਨੂੰ ਪਿਆਰ ਕਰਦੇ ਨੇ, ਇੱਕ ਵਾਰੀ ਲਲਕਦਾ ਵੱਡਾ ਸਾਰਾ ਦੱਸਿਆ ਮਾਰ ਕੇ
ਪਰ ਦੂਜੇ ਪਾਸੇ ਦੇਖੀਏ
ਤੇਜੀ ਬਾਜਵਾ ਬਲੌਗ
ਕਿ ਤੇਰੇ ਇੱਕੀ ਸਾਲਾਂ ਦੇ ਜੱਟ ਨੂੰ
ਉਹ ਬਾਈ ਬਾਈ ਕਹਿੰਦੀ ਦੁਨੀਆ, ਪਰ ਇੱਧਰ ਗੋਪੀ ਗੋਪੀ ਕਹਿੰਦੇ ਨੇ ਜਿਹੜਾ ਪਰਾਂ ਨੂੰ ਭੱਜਦਾ, ਪਰ ਮਾਈਕ ਤੇ ਆਉਣਾ ਪੈਣਾ।
ਬਾਕੀ ਨਾਟ ਗਿਆਰਾਂ ਚੱਲ ਰਿਹਾ ਹੈ।
ਇਹ ਨਾਟ ਗਿਆਰਾਂ ਚੱਲਦੇ ਆ ਕਿ ਮਿਲਿਆ ਖਿਤਾਬ ਨਾਟ ਗਿਆਰਾਂ ਨੂੰ ਸਵਾਰੀ ਦਾ, ਫਾਰਮ ਟਰੈਕ ਝੂਟਾ ਦਿੰਦਾ ਹੈ ਸਵਾਰੀ ਦਾ, ਫਾਰਮ ਟਰੈਕ ਝੂਟਾ ਦਿੰਦਾ ਹੈ ਸਵਾਰੀ ਦਾ। ਆਓ ਸਾਹਮਣੇ ਅਨਾਟ ਗਿਆਰਾਂ ਮਾਜਰੀ ਪਿੰਡ ਵਾਲਾ, ਮਾਜਰੀ ਕਾਲਖ ਪੱਖਾ ਡੇਹਲੋਂ ਏਰੀਏ ਦੇ ਬੜੇ ਮਸ਼ਹੂਰ ਪਿੰਡ ਨੇ।
ਗੋਪੀ ਦਬਾਊਗਾ।
ਜਿਵੇਂ ਆਹ ਪਿੰਡ ਕਹਿੰਦੇ ਕਬੱਡੀ ਦੇ ਵਿੱਚ ਮਸ਼ਹੂਰ ਹੈ, ਐਵੇਂ ਕਾਲਖ ਤੇ ਮਾਜਰੀ ਪਿੰਡ ਕਬੱਡੀ ਦੇ ਮਸ਼ਹੂਰ ਰਹੇ ਨੇ। ਆਹ ਟਰੈਕਟਰ ਦੇ ਉੱਤੇ ਲਾਡੀ ਧਨੋਆ ਯੂ ਐਸ ਏ, ਉਹ ਵੀਰ ਕਹਿੰਦੇ ਮਾਣ ਕਰਦਾ, ਲਾਡੀ ਧਨੋਆ ਯੂ ਐਸ ਏ ਸਾਡੇ ਵੀਰ ਮਾਣ ਕਰਦੇ ਆ। ਪਰ ਇੰਦਰਜੀਤ ਹਾਂ ਮਾਲ ਦੀ ਰੇਸ ਤੇ ਮੁੱਕੀ, ਹਾਂ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਹਾਂ ਬੱਲੇ ਬੱਲੇ ਕਮਾਲ ਹੋਈ ਜਾਂਦੀ ਹੈ। ਹਾਂ ਦੁਨੀਆ ਤਵੀਆਂ ਤੇ
ਉਹ ਬੱਲੇ ਬੱਲੇ ਹੁੰਦੀ ਨਹੀਂ, ਕਰਾਉਣੀ ਪੈਂਦੀ ਐ, ਦੁਨੀਆ ਮੰਨਦੀ ਨਹੀਂ, ਮਨਾਉਣੀ ਪੈਂਦੀ ਐ।
ਉਧਰ ਗੋਪੀ ਕਹਿੰਦਾ ਮਾਰਦੇ ਰੇਸ ਤੇ ਮੁੱਕੀ, ਮਹਾ ਤੈਨੂੰ ਕਿਉਂ ਚੜ ਗਈ ਕੁੱਕੀ, ਉਹ ਤਾਂ ਮਾਰ ਦੂ ਰੇਸ ਤੇ ਮੁੱਕੀ, ਗੋਪੀ ਤੈਨੂੰ ਕਿਉਂ ਚੜ ਗਈ ਕੁੱਕੀ। ਪਰ ਉਧਰਲੇ ਪਾਸੇ ਪਾਸੇ ਸਿਮਰਨ ਭੰਗਾਲੀ, ਦਿਲਪ੍ਰੀਤ ਰੰਡਿਆਲਾ, ਜੱਗੀ ਰੰਡਿਆਲਾ, ਹਰਕਰਨ ਰੰਡਿਆਲਾ, ਸਿੰਮੂ ਪੰਜੋਲੀ, ਦਾਨੇਸ਼ ਪੰਜੋਲੀ, ਬਾਈ ਚੱਕਰ ਮਾਜਰਾ, ਲੱਖੀ ਚੱਕਰ ਮਾਜਰਾ ਤੇ ਬੱਬੂ ਚੱਕਰ ਮਾਜਰਾ, ਫਤਿਹ ਟੋਚਨ ਗਰੁੱਪ ਵਾਲੇ ਸਾਡੇ ਵੀਰ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ।
ਭਾਈ ਹਲ ਮਾਰ ਦੋ ਪਲਟਾਵੇਂ
ਆ ਦੀਪਾ ਸੰਧੂ ਆ, ਆ ਦੇਖ ਨਜ਼ਾਰਾ ਇੱਧਰ ਪਾਸੇ। ਅੱਜ ਕਹਿੰਦੇ ਮੁੰਡੇ ਦਾ ਬਰਥਡੇ ਵੀ ਆ, ਧੰਨਵਾਦ ਕਰਦੇ ਆ ਸਾਡੇ ਭਰਾ ਦਾ।
ਵੀਰੇ, ਪਲਟਾਵੇਂ ਹਲ ਮਾਰ ਦੋ ਮੇਰਾ ਵੀਰ ਬਣ ਕੇ।
ਹਰਮਨ ਸੰਧੂ ਦਾ ਬਰਥਡੇ ਆ, ਵੀਰ ਦਾ ਧੰਨਵਾਦ ਕਰਦੇ ਆ।
ਟਰੈਕ ਕਲੀਅਰ ਕਰ ਦੋ, ਪਲਟਾਵੇਂ ਹਲ ਮਾਰ ਦੋ ਮੇਰਾ ਵੀਰ ਬਣ ਕੇ। ਮੈਚ ਕਹਿੰਦੇ ਇਹ ਵੀ ਕਿਹੜਾ ਖੇਡਿਆ ਜਾ ਰਿਹਾ ਹੈ,
ਉਧਰ ਦੀਪਾ ਸੰਧੂ ਤੇ ਬੁਆਇਲ ਸੱਤ ਹਜ਼ਾਰ ਫੋੜ ਵਾਲੇ ਸਾਡੇ ਵੀਰ ਜੁੜੇ ਨੇ। ਹਰਮਨ ਤੇ ਜੰਗ ਦਾ ਕਹਿੰਦੇ ਜਨਮ ਦਿਨ ਆ, ਜਿਹਨੂੰ ਅੰਗਰੇਜ਼ੀ ਚ ਬਰਥਡੇ ਕਹਿੰਦੇ ਨੇ। ਅੱਜ ਕੱਲ ਬਹੁਤਾ ਜ਼ਿਆਦਾ ਬਰਥਡਿਆਂ ਦਾ ਟ੍ਰੈਂਡ ਹੋਇਆ ਹੋਇਆ, ਉਹ ਵਾਲੀ ਚੀਜ਼ ਆ ਇਹਨਾਂ ਦੋਨੇ ਮੁੰਡਿਆਂ ਦੀ।
ਉੱਤੀ ਦਬਦਾ ਦਬ ਗਿਆ
ਹਰਮਨ ਤੇ ਜੰਗ ਹੋਣੀ ਕੇਕ ਕੱਟਣ ਦੀਆਂ ਤਿਆਰੀਆਂ ਕਰਕੇ ਸੁੱਤੇ ਪਏ ਹੁਣ, ਪਰ ਇੱਥੇ ਬੁਆਇਲ ਸਾਡਾ ਵੀਰ ਸੱਤ ਹਜ਼ਾਰ ਫੋੜ ਵਾਲਾ ਦੇ ਨਾਲ ਜੀਤਾ ਸੰਧੂ, ਦੀਪਾ ਸੰਧੂ ਵੀਰ ਦਾ ਧੰਨਵਾਦ ਆ, ਬਹੁਤ ਬਹੁਤ ਧੰਨਵਾਦ ਆ।
ਪੂਰਾ ਪੂਰਾ ਲਾਇਆ ਤਾਂ।
ਉਹ ਆ ਗਿਆ ਦੂਜੇ ਪਾਸੇ, ਉਹ ਲਾਟ ਦੇਖੋ ਜਬਰਾਜ ਮਾਵੀ, ਆ ਤੱਕ ਨਜ਼ਾਰਾ ਹੀਰੇ ਦੱਸਿਆ ਦੇਖੀ ਕਿ ਇੱਧਰਲੇ ਪਾਸੇ ਟਰੈਕਟਰ ਮੋੜ ਮੁੜਦਾ ਕਿ ਨਾ ਗੋਪੀ ਕਰੀ ਕਰੇ ਜੱਫੀ ਨਾਲ ਨਾੜ ਗਿਆਰਾਂ। ਮੈਨੂੰ ਲੱਗਦਾ ਕਿ ਕਰੇਊਗਾ ਉਹ ਦੇਖਿਆ।
ਕਿਉਂਕਿ ਉਹ ਮੋੜ ਤੇ ਜਾ ਕੇ ਗੱਲ ਕਹਿੰਦੇ ਕੁਝ ਕਸੂਤੀ ਹੋ ਜਾਂਦੀ ਹੈ। ਤਿੰਨ ਮਿੰਟ ਤੀਹ ਸੈਕਿੰਡ ਅਠੱਤੀ ਪੁਆਇੰਟ ਦਾ ਸਮਾਂ ਲੱਗਿਆ ਦਰਸ਼ਕ ਵੀਰੋ।
ਤਿੰਨ ਮਿੰਟ।
ਪਰ ਮੈਂ ਪਹਿਲੇ ਗੱਲ ਕਰਾਂ ਬਲਾਕ ਮੋਰਿੰਡਾ ਤੋਂ ਚੇਅਰਪਰਸਨ ਮਾਤਾ ਸ਼੍ਰੀਮਤੀ ਬਲਜੀਤ ਕੌਰ ਜੀ ਤੇ ਸਰਪੰਚ ਤਰਲੋਚਨ ਸਿੰਘ ਜੀ ਵਿਸ਼ੇਸ਼ ਤੌਰ ਤੇ ਬੈਠੇ ਨੇ, ਜਿਹਨਾਂ ਦਾ ਲਾਡਲਾ ਚਿਰਾਗ ਜੁਗਰਾਜ ਮਾਵੀ ਮੇਰੇ ਵੀਰੋ। ਔਰ ਕਹਿੰਦੇ ਇਹ ਟਰੈਕਟਰ ਦਾ ਓਟਰਾ ਪੈਂਦਾ, ਓਟਰਾ ਓਟਰਾ ਪੈਂਦਾ ਤੇ ਸੂਹੇ ਦੇ ਲਾ ਗਿਆ। ਹਾਏ ਹਾਏ ਹਾਏ,
ਹਟ ਜਾਓ ਪਾਸੇ, ਹਟ ਜਾਓ ਪਾਸੇ, ਉਹ ਦਬਾਬੇ ਵਾਲਾ ਆਇਆ ਹੋਇਆ।
ਹੱਥ ਪਾਸੇ ਉਹ ਕਹਿੰਦੇ ਦਸੂਹੇ ਦੇ ਲਾਗੇ ਓਟਰਾ ਪੈਂਦਾ, ਹੁਸ਼ਿਆਰਪੁਰ ਡਿਸਟ੍ਰਿਕਟ ਬਣ ਜਾਂਦਾ, ਉਹ ਲਫੜਾ ਜਾਂਦਾ। ਆਏ ਹਾਏ ਆਏ ਹਾਏ ਹਾਏ, ਬਹੁਤਾ ਕੰਮ ਕਰਦਾ ਸੀ ਇਹ ਤਾਂ।
ਓ ਉਹ ਸੱਪ ਵਾਂਗੂ ਮੂੰਹ ਚੱਕਦਾ ਬਾਈ, ਹਟ ਜਾਓ ਪਾਸੇ ਬਾਈ ਜੀ, ਖੜੀ ਕਰੋ।
ਕਹਿੰਦੇ
ਇਹ ਤਾਂ ਕਾਲੇ ਨਾਗ ਵਾਂਗੂ ਫਣ ਚੱਕਦਾ ਫਿਰਦਾ ਸੀ।
ਇਹ ਤਾਂ ਹਰਖਿਆ ਫਿਰਦਾ ਸੀ ਮੇਰੇ ਮਿੱਤਰੋ। ਅਗਲੇ ਨੂੰ ਕਿਹੜਾ ਕਰ ਦੋ ਜੀ, ਅਗਲਾ ਕਿਹੜਾ? ਇੱਥੇ ਤੋਂ ਇੱਥੇ ਤੱਕ ਗਰਾਊਂਡ ਤਿਆਰ ਕਰਾ ਦਿਓ, ਡੀਸੀ ਹਮਰ।
ਹਮਰ ਭਾਈ ਗਰਾਊਂਡ ਤਿਆਰ ਕਰ ਦੋ।